ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਥਾਣਾ ਮਾਲਪੁਰ ਪੁਲਿਸ ਨੇ 2 ਪਿਸਟਲ, ਇੱਕ ਦੇਸੀ ਕੱਟਾ ਤੇ ਮੋਬਾਈਲ ਫੋਨ ਸਮੇਤ ਇੱਕ ਵਿਅਕਤੀ ਨੂੰ ਕਾਬੂ ਕਰਨ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਜਾਣਕਾਰੀ ਦਿੰਦੇ ਹੋਏ ਡੀਐਸਪੀ ਗੜਸ਼ੰਕਰ ਪਰਮਿੰਦਰ ਸਿੰਘ ਨੇ ਦੱਸਿਆ ਕਿ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਭੈੜੇ ਅਨਸਰਾਂ ਤੇ ਨਾਜਾਇਜ਼ ਅਸਲਾ ਤਸਕਰਾਂ ਦੇ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ ਐਸਐਚਓ ਮਾਲਪੁਰ ਐਸਆਈ ਬਲਵੀਰ ਸਿੰਘ ਦੇ ਦੇਖਰੇਖ ਦੇ ਹੇਠ ਏਐਸਆਈ ਹਰਭਜਨ ਸਿੰਘ ਥਾਣਾ ਮਾਲਪੁਰ ਨੇ ਸਾਥੀ ਕਰਮਚਾਰੀਆਂ ਦੀ ਮਦਦ ਦੇ ਨਾਲ ਮੁਖਬਰ ਖਾਸ ਦੀ ਇਤਲਾਹ ਤੇ ਪਿੰਡ ਟੁੱਟੋ ਮਾਜਰਾ ਦੀ ਫੁੱਟਬਾਲ ਗਰਾਊਂਡ ਮੈਗਰੋਵਾਲ ਰੋਡ ਤੇ ਕਥਿਤ ਦੋਸ਼ੀ ਕਮਲਜੀਤ ਸਿੰਘ ਉਰਫ ਕਮਲ ਪੁੱਤਰ ਅਮਰੀਕ ਸਿੰਘ ਵਾਸੀ ਮੈਗਰੋਵਾਲ ਦੁਆਰਾ ਥਾਣਾ ਮਾਲਪੁਰ ਜ਼ਿਲ੍ਹਾ ਹੁਸ਼ਿਆਰਪੁਰ ਨੂੰ ਕਾਬੂ ਕਰਕੇ ਉਸ ਦੀ ਲਈ ਗਈ ਤਲਾਸ਼ੀ ਦੇ ਦੌਰਾਨ 2 ਪਿਸਟਲ ਅਤੇ ਇੱਕ ਦੇਸੀ ਕੱਟਾ ਦੇ ਸਹਿਤ ਜਿੰਦਾ ਰਾਉਂਡ ਬਰਾਮਦ ਕੀਤੇ ਗਏ ਹਨ, ਜਿਸ ਤੋਂ ਬਾਅਦ ਮੁਕੱਦਮਾ ਨੰਬਰ 85 ਤੇ ਆਰਮ ਐਕਟ ਦੇ ਤਹਿਤ ਮਾਲਪੁਰ ਥਾਣਾ ਦੇ ਵਿੱਚ ਮਾਮਲਾ ਰਜਿਸਟਰ ਕੀਤਾ ਗਿਆ ਹੈ। ਦੋਸ਼ੀ ਕਮਲਜੀਤ ਸਿੰਘ ਉਰਫ ਕਮਲ ਉਕਤ ਨੇ ਆਪਣੀ ਮੁੱਢਲੀ ਪੁੱਛਗਿੱਛ ਦੇ ਵਿੱਚ ਮੰਨਿਆ ਕਿ ਉਸਨੇ ਤਿੰਨੋਂ ਅਸਲੇ ਕਰਨ ਰਾਮ ਉਰਫ ਅੱਲਾ ਪੁੱਤਰ ਬਲਵਿੰਦਰ ਰਾਮ ਵਾਸੀ ਪਿੰਡ ਸੈਲਾ ਖੁਰਦ ਥਾਣਾ ਸਦਰ ਬੰਗਾ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੋਂ ਖਰੀਦੇ ਹਨ। ਗੜਸ਼ੰਕਰ ਤੋਂ Punjab TV Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਮਾਨਯੋਗ ਐਸਐਸਪੀ ਸਾਹਿਬ ਹੁਸ਼ਿਆਰਪੁਰ ਸ੍ਰੀ ਸੁਰਿੰਦਰ ਲਾਂਬਾ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ ਤੇ ਅੱਜ ਕਾਰਵਾਈ ਕਰਦੇ ਹੋਏ ਐਸਐਚਓ ਮਾਲਪੁਰ ਬਲਜਿੰਦਰ ਸਿੰਘ ਮੱਲੀ, ਇਹਨਾਂ ਨੂੰ ਕੋਈ ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀ, ਜਿਸ ਤੇ ਕਾਰਵਾਈ ਕਰਦੇ ਹੋਏ ਇਹਨਾਂ ਨੇ ਕਮਲਜੀਤ ਸਿੰਘ ਉਰਫ ਕਮਲ ਪੁੱਤਰ ਅਮਰੀਕ ਸਿੰਘ ਪਿੰਡ ਮੈਂਗਰੋਵਾਲ ਥਾਣਾ ਮਾਲਪੁਰ ਨੂੰ ਕਾਬੂ ਕੀਤਾ, ਜਿਸ ਤੋਂ ਪੁੱਛਗਿੱਛ ਤੇ ਸਾਨੂੰ ਉਹਦੇ ਕੋਲੋਂ ਤਿੰਨ ਵੈਪਨ ਬਰਾਮਦ ਹੋਏ ਆ। ਇੱਕ ਪਿਸਟਲ 32 ਬੋਰ ਨਾਲ ਪੰਜ ਜਿੰਦਾ ਰੌਂਦ, ਇੱਕ ਪਿਸਟਲ 38 ਬੋਰ ਨਾਲ ਦੋ ਜਿੰਦਾ ਰੌਂਦ, ਇੱਕ ਦੇਸੀ ਕੱਟਾ 315 ਬੋਰ, ਦੋ ਜਿੰਦਾ ਰੌਂਦ ਤੇ ਇੱਕ ਮੋਬਾਈਲ ਫੋਨ ਮਾਰਕਾ ਰੈਡਮੀ। ਇਹ ਸਾਰਾ ਕੁਝ ਉਹਦੇ ਤੋਂ ਬਰਾਮਦ ਹੋਇਆ ਆ। ਉਸ ਦੀ ਅੱਗੇ ਪੁੱਛਗਿੱਛ ਕਰਨ ਤੇ ਪਤਾ ਲੱਗਾ ਵੀ ਇਹ ਜਿਹੜਾ ਸਾਰੇ ਪਿਸਟਲ ਆ, ਨਜਾਇਜ਼ ਅਸਲਾ ਜਿਹੜਾ, ਇਹ ਕਰਨ ਰਾਮ ਪਿੰਡ ਸੱਲਾ ਖੁਰਦ ਥਾਣਾ ਸਦਰ ਬੰਗਾ ਜ਼ਿਲ੍ਹਾ ਨਵਾਂ ਸ਼ਹਿਰ ਦਾ ਰਹਿਣ ਵਾਲਾ, ਉਹਦੇ ਤੋਂ ਇਹਨੇ ਖਰੀਦ ਕੀਤੇ ਸੀ। ਤੇ ਫਰਦਰ ਇਹਦੇ ਤੋਂ ਪੁੱਛਗਿੱਛ ਕਰ ਰਹੇ ਹਾਂ ਵੀ ਇਹ ਕਿਸ ਮਕਸਦ ਲਈ ਇਹ ਉਹਦੇ ਕੋਲ ਵੈਪਨ ਲੈ ਕੇ ਆਇਆ ਹੈ। ਜੋ ਅੱਗੇ ਸਾਹਮਣੇ ਆਊਗਾ, ਹੋਰ ਜਿਹੜਾ ਵੀ ਕੋਈ ਤੱਥ ਸਾਹਮਣੇ ਆਏ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ। ਫਿਲਹਾਲ ਅਸੀਂ ਇਹਦੀ ਕਰਨ ਨੂੰ ਇਹਦੇ ਵਿੱਚ ਕਰਨ ਰਾਮ ਨੂੰ ਇਸ ਮੁਕੱਦਮੇ ਦੇ ਵਿੱਚ ਨਾਮਜ਼ਦ ਕਰ ਲਿਆ ਆ ਤੇ ਜਲਦੀ ਹੀ ਉਹਨੂੰ ਕਾਬੂ ਕਰ ਲਾਂਗੇ।
ਸਰ, ਪਹਿਲੇ ਮੁਕੱਦਮੇ 'ਚ ਦਰਜ?
ਹਾਂਜੀ, ਕਰਨ ਰਾਮ ਤੇ ਆਲਰੇਡੀ ਨਾ ਦੋ ਮੁਕੱਦਮੇ ਦਰਜ ਆ ਜ਼ਿਲ੍ਹਾ ਨਵਾਂਸ਼ਹਿਰ ਦੇ। ਇੱਕ ਮੁਕੱਦਮਾ ਨੰਬਰ 116 ਅੰਡਰ ਸੈਕਸ਼ਨ 392 ਆਈਪੀਸੀ ਥਾਣਾ ਸਦਰ ਬੰਗਾ ਤੇ ਦੂਸਰਾ ਮੁਕੱਦਮਾ ਨੰਬਰ 76 379 411 ਥਾਣਾ ਬਹਿਰਾਮ ਜ਼ਿਲ੍ਹਾ ਨਵਾਂਸ਼ਹਿਰ। ਦੋ ਮੁਕੱਦਮੇ ਉਹਦੇ ਉੱਤੇ ਆਲਰੇਡੀ ਦਰਜ ਹੈ।